ਟਰੱਕ ਦੇ ਥੱਲੇ ਆਉਣ ਦੇ ਕਾਰਨ ਮਹਿਲਾ ਦੀ ਦਰਦਨਾਕ ਮੌਤ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤਾਂ ਗੜ੍ਹਸ਼ੰਕਰ ਨੰਗਲ ਰੋਡ ਤੇ ਇੱਕ ਮਹਿਲਾ ਟਰੱਕ ਦੇ ਹੇਠਾਂ ਆਈ ਹੈ, ਜਿਸ ਦੀ ਦਰਦਨਾਕ ਮੌਤ ਹੋਈ ਹੈ। ਜਾਣਕਾਰੀ ਦੇ ਮੁਤਾਬਕ ਮਹਿਲਾ, ਜਿਸ ਦੀ ਉਮਰ 65 ਸਾਲ ਦੇ ਕਰੀਬ ਹੈ, ਪਿੰਡ ਭੰਮੀਆਂ ਕੋਆਪਰੇਟਿਵ ਬੈਂਕ ਤੋਂ ਪੈਨਸ਼ਨ ਕਢਵਾ ਕੇ ਨੰਗਲ ਰੋਡ ਤੇ ਪੈਦਲ ਸੜਕ ਕਿਨਾਰੇ ਆਪਣੇ ਪਿੰਡ ਵੱਲ ਜਾ ਰਹੀ ਸੀ ਕਿ ਪਿੱਛੋਂ ਆਇਆ ਇੱਕ ਟਰੱਕ, ਜਿਸ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਕਾਰਨ ਕਿ ਮਹਿਲਾ ਦੀ ਦਰਦਨਾਕ ਮੌਤ ਹੋਈ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਰਖਵਾਈ ਗਈ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਗੜ੍ਹਸ਼ੰਕਰ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ, ਕਿਉਂਕਿ ਛੋਟੇ ਛੋਟੇ ਰੋਡ ਆ, ਟ੍ਰੈਫਿਕ ਬਹੁਤ ਜ਼ਿਆਦਾ ਕੰਟਰੋਲ ਨਹੀਂ ਹੋ ਰਹੀ ਆ। ਇਸ ਕਰਕੇ ਹਾਦਸੇ ਨਿੱਤ ਹੋ ਰਹੇ ਆ, ਨਿੱਤ ਇਸ ਰੋਡ ਤੇ ਐਕਸੀਡੈਂਟ ਹੁੰਦਾ, ਹਮੇਸ਼ਾ ਜ਼ਿਆਦਾਤਰ ਮੌਤ ਹੀ ਹੁੰਦੀ ਆ। ਕਿਉਂਕਿ ਅੱਜ ਵੀ ਤੁਸੀਂ ਦੇਖਿਆ, ਇੱਕ ਲੇਡੀ ਵਿਚਾਰੀ ਪੈਦਲ ਜਾ ਰਹੀ ਸੀ, ਉਹ ਚੱਕਰ ਆਉਣ ਕਰਕੇ ਨਾ ਤੇ ਡਿੱਗੇ, ਉੱਪਰ ਦੀ ਟਰੱਕ ਲੰਘ ਗਿਆ। ਕਿਉਂਕਿ ਲੰਘਣ ਲਈ ਜਗ੍ਹਾ ਵੀ ਹੈ ਨਹੀਂ, ਨਾ ਟਰੱਕ ਲਈ ਖਾਸੀ ਜਗ੍ਹਾ ਹੈ ਕਿ ਲੰਘਣ ਵਾਸਤੇ, ਡਬਲ ਤਾਂ ਲੰਘ ਨਹੀਂ ਸਕਦਾ, ਕਿਉਂਕਿ 18 ਕੁ ਫੁੱਟ ਚੌੜਾ ਰਸਤਾ, ਸਿਰਫ ਉਨੀ ਕੁ ਟ੍ਰੈਫਿਕ ਲੰਘ ਸਕਦੀ ਹੈ ਜਿੰਨੀ ਕੁ ਹੋਵੇ, ਪਰ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਫਿਕ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਦਿਨੇ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਓਵਰਲੋਡ ਗੱਡੀਆਂ। ਸਿਰਫ ਇੱਕ ਹੀ ਇੱਦਾਂ ਦੀ ਗੱਡੀ ਲੰਘ ਜਾਂਦੀ ਆ ਕਿ ਇੰਨੀ ਓਵਰਲੋਡ ਹੁੰਦੀ ਆ, ਇੱਕ ਹੀ ਗੱਡੀ ਲੰਘ ਸਕਦੀ ਹੈ ਇੱਥੇ, ਤਾਂ ਫਿਰ ਦੂਜੀ ਪਾਸੇ ਤਾਂ ਆਉਣਾ ਬੰਦ ਹੀ ਹੋ ਜਾਂਦਾ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਨੰਗਲ ਰੋਡ ਤੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ, ਤੇ ਅਸੀਂ ਮੌਕੇ ਤੇ ਪੁੱਜੇ, ਜਿੱਥੇ ਜਾ ਕੇ ਅਸੀਂ ਦੇਖਿਆ ਤਾਂ ਇੱਕ ਔਰਤ, ਜਿਹਦਾ ਨਾਮ ਸਾਨੂੰ ਪਤਾ ਲੱਗਾ ਵੀ ਸਰਬਜੀਤ ਕੌਰ, ਪਤਨੀ ਮੋਹਨ ਸਿੰਘ, ਵਾਸੀ ਭੰਮੀਆਂ, ਉਮਰ ਉਹਨਾਂ ਦੀ ਕਰੀਬ 65 ਸਾਲ ਹੈਗੀ ਹੈ, ਜਿਨ੍ਹਾਂ ਦੀ ਆਪਾਂ ਲਾਸ਼ ਨੂੰ ਲਿਆ ਕੇ ਮੋਰਚੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।